ਅਸੀਂ ਸਾਰੇ ਉਸ ਪਰਮਾਤਮਾ ਦੇ ਅੱਗੇ ਬੇਪਰਦੇ ਹਾਂ। ਦੇਖੋ ਜੀ, ਕੈਮਰੇ ਦੀ ਨਿਗਰਾਨੀ ਹੇਠ ਬੜਾ ਸੰਭਲ ਕੇ ਅਸੀਂ ਕੰਮ ਕਰਦੇ ਹਾਂ। ਰੱਬ ਸਾਰੀ ਦੁਨੀਆ ਨੂੰ ਦੇਖੇ, ਉਸ ਤੋਂ ਨਾ ਭੋਰਾ ਵੀ ਅਸੀਂ ਡਰਦੇ ਹਾਂ। ਯਾਦ ਰਹੇ ਕਿ ਉਸ ਦੀ ਕਦੇ ਰਿਕਾਰਡਿੰਗ ਵੀ ਡਿਲੀਟ ਨਹੀਂ ਹੁੰਦੀ। ਕੈਮਰੇ ਮਹਿਜ਼ ਸਰੀਰ ਹੀ ਵੇਖੇ, ਉਸ ਤੋਂ ਅੱਗੇ, ਉਸ ਪਰਮਾਤਮਾ ਦੇ ਅੱਗੇ ਸਭ ਬੇਪਰਦੇ ਆ। ਦੇਖੋ ਜੀ, ਜਿਹੜੇ ਸਾਡੇ ਇਨਸਾਨ ਦੇ ਬਣਾਏ ਹੋਏ ਕੈਮਰੇ ਆ, ਉਹਦੇ ਵਿੱਚ ਤਾਂ ਉਹ ਸਿਰਫ ਇੱਕ ਸਾਨੂੰ ਚੱਲਦੇ ਫਿਰਦਿਆਂ ਨੂੰ ਹੀ ਦੇਖ ਸਕਦਾ, ਲੇਕਿਨ ਉਹ ਪਰਮਾਤਮਾ ਦਾ ਜਿਹੜਾ ਕੈਮਰਾ ਲੱਗਿਆ ਹੋਇਆ ਨਾ, ਗੁਰੂ ਮਹਾਰਾਜ ਜੀ ਦਾ ਕੈਮਰਾ ਲੱਗਿਆ ਹੋਇਆ, ਜਿਹੜਾ ਤੁਹਾਡੇ ਸਾਰੇ ਚੰਗੇ ਮਾੜੇ ਕਰਮ ਦੇਖਦਾ, ਉਹਦੇ ਅੱਗੇ ਤਾਂ ਅਸੀਂ ਸਾਰੇ ਹੀ ਬੇਪਰਦੇ ਹਾਂ। ਜਿੰਨਾ ਮਰਜ਼ੀ ਤੁਸੀਂ ਕਿਤੇ ਵੀ ਜਾ ਕੇ ਲੁੱਕ ਕੇ ਕੋਈ ਕੰਮ ਕਰ ਲਓ, ਪਰ ਉਹ ਮਹਾਰਾਜ ਹਰ ਵਕਤ ਤੁਹਾਨੂੰ ਦੇਖ ਰਿਹਾ ਕਿ ਤੁਸੀਂ ਕੀ ਕੰਮ ਕਰ ਰਹੇ ਹੋ, ਚੰਗਾ ਕਰ ਰਹੇ ਹੋ, ਮਾੜਾ ਕਰ ਰਹੇ ਹੋ, ਤੇ ਉਹਦੇ ਨਾਲ ਹੀ ਉਹ ਤੁਹਾਡਾ ਹਿਸਾਬ ਕਿਤਾਬ ਕਰਦਾ, ਉਹਦੇ ਨਾਲ ਹੀ ਉਹ ਤੁਹਾਨੂੰ ਤੁਹਾਡੇ ਚੰਗੇ ਮਾੜੇ ਕਰਮਾਂ ਦਾ ਫਲ ਦਿੰਦਾ ਸਮਾਂ ਆਉਣ ਤੇ, ਜੋ ਕਿ ਹਰ ਇੱਕ ਨੂੰ ਮਿਲ ਕੇ ਰਹਿੰਦਾ ਜੀ।